ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਟਰੰਪ ਦੀ ਚੇਤਾਵਨੀ ਬੇਅਸਰ, ਪੁਤਿਨ ਨੇ ਕੀਤਾ ਸਭ ਤੋਂ ਖਤਰਨਾਕ ਟੋਰਪੀਡੋ ਪੋਸੀਡਨ ਦਾ ਪ੍ਰੀਖਣ। ਰੂਸ ਨੇ ਆਪਣੀ ਫੌਜੀ ਤਾਕਤ ਦਾ ਇੱਕ ਹੋਰ ਵੱਡਾ ਪ੍ਰਦਰਸ਼ਨ ਕੀਤਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਚੇਤਾਵਨੀਆਂ ਨੂੰ ਨਜ਼ਰਅੰਦਾਜ਼ ਕਰਦਿਆਂ ਰੂਸ ਨੇ ਸਭ ਤੋਂ ਸ਼ਕਤੀਸ਼ਾਲੀ nuclear powered underwater torpedo Poseidon Power ਦਾ ਸਫਲ ਪ੍ਰੀਖਣ ਕੀਤਾ ਹੈ। ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਖੁਦ ਇਸ ਨੂੰ ਇੱਕ ਵੱਡੀ ਉਪਲਬਧੀ ਦੱਸਿਆ ਹੈ। ਇਹ ਪਿਛਲੇ 7 ਦਿਨਾਂ ਵਿੱਚ ਰੂਸ ਵੱਲੋਂ ਕੀਤਾ ਗਿਆ ਦੂਜਾ ਵੱਡਾ ਹਥਿਆਰ ਪ੍ਰੀਖਣ ਹੈ, ਜਿਸ ਨੇ ਅਮਰੀਕਾ ਅਤੇ ਬ੍ਰਿਟੇਨ ਦੀ ਟੈਨਸ਼ਨ ਵਧਾ ਦਿੱਤੀ ਹੈ। ਰੂਸੀ ਰਾਸ਼ਟਰਪਤੀ ਪੁਤਿਨ ਨੇ ਪੁਸ਼ਟੀ ਕੀਤੀ ਕਿ ਇਹ ਸਫਲ ਪ੍ਰੀਖਣ 28 ਅਕਤੂਬਰ ਨੂੰ ਆਰਕਟਿਕ ਮਹਾਸਾਗਰ ਵਿੱਚ ਕੀਤਾ ਗਿਆ। ਪੁਤਿਨ ਅਨੁਸਾਰ ਇਸ ਪ੍ਰੀਖਣ ਦੌਰਾਨ ਨਾ ਸਿਰਫ਼ ਪੋਸੀਡਨ ਨੂੰ ਇੱਕ ਕੈਰੀਅਰ ਪਣਡੁੱਬੀ ਤੋਂ ਲਾਂਚ ਕੀਤਾ ਗਿਆ, ਸਗੋਂ ਇਸ ਦੀ ਨਿਊਕਲੀਅਰ ਯੂਨਿਟ ਨੂੰ ਵੀ ਚਾਲੂ ਕੀਤਾ ਗਿਆ। ਪੁਤਿਨ ਨੇ ਦਾਅਵਾ ਕੀਤਾ ਹੈ ਕਿ ਪੋਸੀਡਨ ਦੀ ਤਾਕਤ ਰੂਸ ਦੀ ਸਭ ਤੋਂ ਵੱਡੀ ਸਰਮਾਟ ਤੋਂ ਵੀ ਕਿਤੇ ਵੱਧ ਹੈ ਤੇ ਦੁਨੀਆ ਦਾ ਕੋਈ ਹਥਿਆਰ ਇਸ ਨੂੰ ਮਾਤ ਨਹੀਂ ਦੇ ਸਕਦਾ। ਇਹ ਪ੍ਰੀਖਣ ਅਮਰੀਕੀ ਰਾਸ਼ਟਰਪਤੀ ਟਰੰਪ ਵੱਲੋਂ ਦਿੱਤੀ ਗਈ ਹਾਲੀਆ ਚੇਤਾਵਨੀ ਦੇ ਬਾਵਜੂਦ ਹੋਇਆ। ਇਸ ਤੋਂ ਬਾਅਦ ਪੁਤਿਨ ਨੇ ਐਤਵਾਰ ਨੂੰ ਬੇਅੰਤ ਦੂਰੀ ਵਾਲੀ ਬੋਰੇਵੈਸਟਨਿਕ ਕਰੂਜ਼ ਮਿਜ਼ਾਈਲ ਦੇ ਸਫਲ ਪ੍ਰੀਖਣ ਦਾ ਐਲਾਨ ਕੀਤਾ। 26 ਅਕਤੂਬਰ ਦੇ ਪ੍ਰੀਖਣ ਤੇ ਪ੍ਰਤੀਕਿਰਿਆ ਦਿੰਦਿਆਂ ਟਰੰਪ ਨੇ ਰੂਸ ਦੀ ਆਲੋਚਨਾ ਕੀਤੀ ਸੀ ਅਤੇ ਕਿਹਾ ਸੀ, ਉਹਨਾਂ ਨੂੰ ਮਿਜ਼ਾਈਲਾਂ ਦਾ ਪ੍ਰੀਖਣ ਕਰਨ ਦੀ ਬਜਾਏ ਯੂਕਰੇਨ ਵਿੱਚ ਯੁੱਧ ਖਤਮ ਤੇ ਧਿਆਨ ਦੇਣਾ ਚਾਹੀਦਾ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।